ਬੜਾ ਖੁਸ਼ੀ ਹੋ ਰਹੀ ਆ ਕਿਉਂਕਿ ਬੜੇ ਲੰਬੇ ਸਮੇਂ ਤੋਂ ਸਭ ਨੂੰ ਬੜਾ ਇੰਤਜ਼ਾਰ ਸੀ ਇਸ ਇਤਿਹਾਸਿਕ ਪਲ ਦਾ ਯੂਨਾਈਟਿਡ ਵੈਲਫੇਅਰ ਸੁਸਾਇਟੀ ਅਤੇ ਧਾਰਮਿਕ ਸੇਵਾ ਸਮਿਤੀ ਵੱਲੋਂ ਜੋਇਆ ਸ਼ੋਭਾ ਯਾਤਰਾ ਦਾ ਆਯੋਜਨ ਹੋ ਰਿਹਾ ਇਹ ਸ਼ੋਭਾ ਯਾਤਰਾ ਭਗਵਾਨ ਜੀ ਦੇ ਆਗਮਨ ਦੇ ਖੁਸ਼ੀ ਦੇ ਵਿੱਚ ਨਿਕਾਲੀ ਜਾ ਰਹੀ ਆ ਭਗਵਾਨ ਸ਼੍ਰੀ ਰਾਮ ਜੀ ਦੇ ਪ੍ਰਾਣ ਪ੍ਰティਸ਼ਟਾ ਪ੍ਰੋਗਰਾਮ ਦੇ ਚੱਲਦਿਆਂ ਅੱਜ ਜਿੱਥੇ ਦੇਸ਼ ਭਰ ਦੇ ਵਿੱਚ ਭਗਵਾਨ ਸ਼੍ਰੀ ਰਾਮ ਜੀ ਦੀ ਯਾਤਰਾਵਾਂ ਤੋਂ ਇਲਾਵਾ ਮੰਦਰਾਂ ਦੇ ਵਿੱਚ ਪੂਜਾ ਅਰਚਨਾ ਕੀਤੀ ਜਾ ਰਹੀ ਹੈ ਤਾਂ ਉੱਥੇ ਹੀ ਧਾਰਮਿਕ ਸੇਵਾ ਸਮਿਤੀ ਯੂਨਾਈਟਿਡ ਵੈਲਫੇਅਰ ਸੁਸਾਇਟੀ ਮਾਡਲ ਟਾਊਨ ਐਕਸਟੈਂਸ਼ਨ ਡੀ ਬਲਾਕ ਦੇ ਵੱਲੋਂ ਵੀ ਇਲਾਕੇ ਵਿੱਚ ਸ਼ੋਭਾ ਯਾਤਰਾ ਕੱਢੀ ਗਈ ਦੇਸ ਮੌਕੇ ਉਚੇਚੇ ਤੌਰ ਤੇ ਜਿਲ੍ਹਾ ਪਾਜਪਾ ਦੇ ਪ੍ਰਧਾਨ ਰਜਨੀਸ਼ ਧਮਾਨ ਤੋਂ ਇਲਾਵਾ ਵੱਖ-ਵੱਖ ਸੰਗਠਨਾ ਦੇ ਆਗੂ ਪਹੁੰਚੇ ਅਤੇ ਕਿਹਾ ਕਿ ਹਰ ਕੋਈ RAM ਲੱਲਾ ਦੇ ਰੰਗ ਵਿੱਚ ਰੰਗਿਆ ਹੋਇਆ ਹੈ ਇਸ ਤੋਂ ਇਲਾਵਾ ਉਹਨਾਂ ਕੀ ਕਿਹਾ ਤੁਸੀਂ ਵੀ ਸੁਣੋ ਦੇਖੋ ਅੱਜ ਕੋਈ ਇਲਾਕਾ ਨਹੀਂ ਸਾਰੇ ਇਲਾਕੇ ਪ੍ਰਭੂ શ્રી RAM ਦੇ ਨੇ ਹਰ ਇੱਕ ਏਰੀਏ ਦੇ ਵਿੱਚ ਔਰ ਲਗਾਤਾਰ ਇਸ ਤਰ੍ਹਾਂ ਦੇ ਉਯੋਜਨ ਹੋ ਰਹੇ ਨੇ ਕੋਈ ਧਾਰਮਿਕ ਸਥਾਨ ਪਰਿਵਾਰ ਇਸ ਤੋਂ ਵਾਂਝਾ ਨਹੀਂ ਤੁਸੀਂ ਦੇਖੋ ਜਿਸ ਦੀ ਜਿੰਨੀ ਸਮਰਥਾ ਚਾਹੇ ਉਹ ਝੰਡੇ ਲਗਾ ਕੇ ਕੋਈ ਲੜੀਆਂ ਲਗਾ ਕੇ ਕੋਈ ਦੀਪ ਚਲਾ ਕੇ ਕੋਈ ਸ਼ੋਭਾ ਯਾਤਰਾ ਕੱਢ ਕੇ ਕੋਈ ਭਗਵਾ ਮਾਰਚ ਕੱਢ ਕੇ ਇਸ ਇਤਿਆਸਿਕ ਮੌਕੇ ਦਾ ਸਾਕਸ਼ੀ ਹੋਣਾ ਚਾਹੁੰਦਾ ਔਰ ਪ੍ਰਭੂ શ્રી ਗਾਮ ਦੀ ਜਿਹੜੀ ਇੰਨੀ ਕਿਰਪਾ ਮੈਂ ਸਾਰਿਆਂ ਨੂੰ ਇਸ ਦਿਹਾੜੇ ਦੀ ਬਹੁਤ-ਬਹੁਤ ਵਧਾਈ ਦਿੰਦਾ ਕੀ ਲੱਗਦਾ ਜੀ ਲਗਾਤਾਰ ਸਾਰਾ ਸ਼ਹਿਰ ਲੁਧਿਆਣਾ ਜਿਹੜਾ ਹੈਗਾ ਰਾਮ ਦੇ ਰੰਗ ਚ ਰੰਗਿਆ ਹੋਇਆ ਬੜਾ ਖੁਸ਼ੀ ਹੋ ਰਹੀ ਆ ਕਿਉਂਕਿ ਬੜੇ ਲੰਬੇ ਸਮੇਂ ਤੋਂ ਸਭ ਨੂੰ ਬੜਾ ਇੰਤਜ਼ਾਰ ਸੀ ਇਸ ਇਤਿਹਾਸਿਕ ਪਲ ਦਾ ਜਦੋਂ ਸ਼੍ਰੀ ਰਾਮ ਲੱਲਾ ਜੀ ਉਸ ਬਵਿਆ ਮੰਦਿਰ ਜੀ ਦਾ ਨਿਰਮਾਨ ਅਯੁੱਧਿਆ ਜੀ ਦੇ ਵਿੱਚ ਹੋਇਆ ਅੱਜ ਉਹਨਾਂ ਦਾ ਪ੍ਰਾਣ ਪ੍ਰਤੀਸਥਾਨ ਹੋ ਰਿਹਾ ਔਰ ਜਦੋਂ ਉੱਥੇ ਵਿਰਾਜਮਾਨ ਹੋਣਗੇ ਸਮੂਹ ਸੰਗਤ ਨੂੰ ਸਮੂਹ ਵਿਸ਼ਵ ਨੂੰ ਬਹੁਤ ਲੰਬੇ ਸਮੇਂ ਤੋਂ ਇੰਤਜ਼ਾਰ ਸੀ ਕਿਉਂਕਿ ਇਹ ਇਤਿਹਾਸਿਕ ਪਲ ਇਦਾਂ ਹੀ ਨਹੀਂ ਮਿਲ ਗਿਆ 500 ਸਾਲ ਦਾ ਇੰਤਜ਼ਾਰ ਕਰਨਾ ਪਿਆ ਔਰ 4 ਲੱਖ ਤੋਂ ਜ਼ਿਆਦਾ ਕੁਰਬਾਨੀਆਂ ਹੋਈਆਂ ਤਾਂ ਅੱਜ ਸਾਡੇ ਜੀਵਨ 'ਚ ਇਤਿਹਾਸਿਕ ਪਲ ਆਇਆ ਸੋ ਐਸੇ ਇਤਿਹਾਸਿਕ ਪਲ ਨੂੰ ਹਰੇਕ ਪ੍ਰਭੂ ਜੀ ਦੀ ਰਾਮਪ੍ਰੇਮੀ ਆਪਣੇ ਜੀਵਨ ਦੇ ਵਿੱਚ ਉਤਾਰਨਾ ਚਾਹੁੰਦਾ ਵਿਚਰਨਾ ਚਾਹੁੰਦਾ ਤੋਂ ਸਭ ਨੂੰ ਬਹੁਤ-ਬਹੁਤ ਬਧਾਈ ਜੈ ਸ਼੍ਰੀ ਰਾਮ ਮੈਂ ਸੁਰਿੰਦਰ ਨਾਇਰ ਬਿੱਟੂ ਮਾਡਲ ਟਾਊਨ ਐਕਸਟੈਂਸ਼ਨ ਡੀ ਬਲੌਗ ਯੂਨਾਈਟਿਡ ਵੈਲਫੇਅਰ ਸੁਸਾਇਟੀ ਉਹ ਧਾਰਮਿਕ ਸੇਵਾ ਸਮਿਤੀ ਵੱਲੋਂ ਜੋ ਆਇਆ ਸ਼ੋਭਾ ਯਾਤਰਾ ਦਾ ਆਯੋਜਨ ਹੋ ਰਿਹਾ ਇਹ ਸ਼ੋਭਾ ਯਾਤਰਾ ਭਗਵਾਨ ਜੀ ਦੇ ਆਗਮਨ ਦੇ ਖੁਸ਼ੀ ਦੇ ਵਿੱਚ ਨਿਕਾਲੀ ਜਾ ਰਹੀ ਹੈ ਔਰ ਹਰ ਤਰਫ ਹਰਸ਼ੋ ਲਾਜ਼ ਨਾਲ ਹਮ ਹਮ ਆ ਕੇ ਇਲਾਕਾ ਨਿਵਾਸੀ ਇਹਦੇ ਸ਼ਾਮਿਲ ਹੋਏ ਨੇ ਔਰ ਭਗਵਾਨ ਜੀ ਦੀ ਕਿਰਪਾ बरस ਰਹੀ ਹੈ ਮੈਂ ਇਹੀ ਸ਼ਬਦ ਦੇ ਪ੍ਰਾਰਥਨਾ ਕਰਾਂਗਾ ਕਿ हे ਭਗਵਾਨ ਇਸੇ ਤਰੀਕੇ ਇਹੀ ਖੁਸ਼ੀਆਂ ਦਾ ਮਾਹੌਲ ਬਣਾਈ ਰੱਖਣਾ ਔਰ ਸਭ ਤੇ ਆਪਣੀ ਕਿਰਪਾ ਵਰਸਾਈ ਰੱਖਣਾ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ